ਤਸਵੀਰਾਂ ਲੱਗੀਆਂ ਹੋਈਆਂ ਨੇ, ਜਿਸ ਵਿੱਚ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਅਤੇ ਉਹਨਾਂ ਸਿੱਖਿਆਵਾਂ ਨੂੰ ਅਮਲੀ ਜਾਮਾ ਪਹਿਨਾਉਣ ਵਾਲੇ ਸਿੱਖਾਂ ਨੂੰ ਚਿੱਤਰਿਆ ਗਿਆ ਹੈ। ਇਸ ਵਿੱਚ ਗੁਰੂ ਸਾਹਿਬਾਨ, ਗੁਰੂ ਪਰਿਵਾਰ, ਗੁਰੂ ਘਰ ਦੇ ਸੇਵਕ, ਸ਼ਹੀਦ ਸਿੰਘ ਸਿੰਘਣੀਆਂ, ਪਹਿਲੇ ਖਾਲਸਾ ਰਾਜ ਦੇ ਉਸਰਈਏ ਬਾਬਾ ਬੰਦਾ ਸਿੰਘ ਬਹਾਦਰ ਦੇ ਚਿੱਤਰ ਹਨ। ਅਠਾਰਵੀਂ ਸਦੀ ਦੇ ਸਮੁੱਚੇ ਇਤਿਹਾਸ ਵਿਚਲੇ ਸਿੱਖਾਂ ਦੇ ਸਬਰ, ਸਿਦਕ ਅਤੇ ਕੁਰਬਾਨੀ, ਸਿੱਖਾਂ ਉੱਤੇ ਹੁੰਦੇ ਤਸੀਹਿਆਂ ਦੇ ਮੂੰਹ ਬੋਲਦੇ ਚਿੱਤਰ ਸਾਡੇ ਮਨ ਮਸਤਕ ਨੂੰ ਉਸ ਸੁਨਹਿਰੀ ਸਮੇਂ ਵਿੱਚ ਲੈ ਜਾਂਦੇ ਨੇ। ਘੱਲੂਘਾਰੇ, ਮਿਸਲਾਂ, ਦਿੱਲੀ ਫਤਿਹ, ਖਾਲਸਾ ਰਾਜ, ਜੰਗ ਹਿੰਦ ਪੰਜਾਬ ਦਾ, ਗਦਰੀ ਬਾਬੇ, ਬੱਬਰ ਅਕਾਲੀ, ਪੰਜਾਬੀ ਸੂਬਾ ਮੋਰਚਾ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਦੇ ਸੰਤਾਂ, ਮਹਾਂਪੁਰਖਾਂ, ਜਰਨੈਲਾਂ, ਜੁਝਾਰੂ ਯੋਧਿਆਂ ਦੀਆਂ ਤਸਵੀਰਾਂ ਖਾਲਸਾਈ ਰਾਜ ਦੀ ਯਾਦ ਦਿਵਾਉਂਦੀਆਂ ਨੇ।
ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਾਇਬ ਘਰ ਦੇ ਵਿੱਚ ਜਿੰਨੀਆਂ ਵੀ ਤਸਵੀਰਾਂ ਤਿਆਰ ਹੁੰਦੀਆਂ, ਇਹ ਸਾਰੀਆਂ ਓਇਲ।